ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਆਟੇ ਦੀ ਬਹੁਤ ਹੀ ਹੈਲਥੀ barfi, ਜਿਹੜੀ ਕਿ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬੜੇ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜਿਹਨੂੰ ਕਿ ਹਰ ਇੱਕ ਕੋਈ ਆਸਾਨੀ ਨਾਲ ਬਣਾ ਸਕੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਲਓ ਜੀ, ਆਪਣੀ ਦੁਕਾਨ ਸੱਜ ਕੇ ਬਿਲਕੁਲ ਤਿਆਰ ਹੈ ਜੀ। barfi ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਸੀ ਬਿਲਕੁਲ ਤਿਆਰ ਕਰਕੇ ਰੱਖਿਆ ਜੀ, ਤੇ ਤੁਹਾਨੂੰ ਨਾਲ ਨਾਲ ਆਪਾਂ ਦੱਸਾਂਗੇ ਕਿਸ ਤਰ੍ਹਾਂ ਇਹਨੂੰ ਇਸਤੇਮਾਲ ਕਰਨਾ ਹੈ ਤੇ ਕਿੰਨੀ ਕਿੰਨੀ ਮਾਤਰਾ 'ਚ ਸਮਾਨ ਨੂੰ ਲਿਆ ਹੈ। ਹਾਂਜੀ ਜੀ, ਆਪਾਂ ਗੈਸ ਔਨ ਕਰਕੇ ਕੜਾਈ ਰੱਖਤੀ ਜੀ। ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਕੌਲੀ ਕਣਕ ਦਾ ਆਟਾ। ਆਟੇ ਨੂੰ ਤੁਸੀਂ ਆਪਣੀ ਲੋੜ ਅਨੁਸਾਰ ਵੱਧ ਘੱਟ ਕਰ ਸਕਦੇ ਹੋ, ਤੇ ਆਟੇ ਨੂੰ ਪਹਿਲਾਂ ਆਪਾਂ ਸੁੱਕਾ ਹੀ ਭੁੰਨਾਂਗੇ, ਕਿਉਂਕਿ ਜੇਕਰ ਆਪਾਂ ਘਿਓ ਪਾ ਕੇ ਆਟਾ ਭੁੰਨਾਂਗੇ ਤੇ ਘਿਓ ਜ਼ਿਆਦਾ ਲੱਗੇਗਾ। ਇਸ ਤਰ੍ਹਾਂ ਪਹਿਲਾਂ ਸੁੱਕਾ ਆਟੇ ਨੂੰ ਆਪਾਂ ਭੁੰਨ ਲਵਾਂਗੇ, ਫਿਰ ਘਿਓ ਘੱਟ ਇਸਤੇਮਾਲ ਹੋਏਗਾ। ਆਟੇ ਨੂੰ ਅਸੀਂ ਦਸ ਬਾਰਾਂ ਮਿੰਟ ਬਿਲਕੁਲ ਲੋ ਫਲੇਮ ਤੇ ਭੁੰਨਣਾ ਹੈ ਤੇ ਆਟੇ ਦਾ ਆਪਾਂ ਕਲਰ ਜ਼ਿਆਦਾ ਚੇਂਜ ਨਹੀਂ ਕਰਨਾ ਤੇ ਤੇਜ਼ ਸੇਕ ਤੇ ਇਹਨੂੰ ਬਿਲਕੁਲ ਨਹੀਂ ਅਸੀਂ ਭੁੰਨਾਂਗੇ। ਆਟੇ ਨੂੰ ਅਸੀਂ ਪੰਜ ਕੁ ਮਿੰਟ ਭੁੰਨ ਲਿਆ ਜੀ, ਤੇ ਹੁਣ ਅਸੀਂ ਇਹਦੇ ਵਿੱਚ ਤਿੰਨ ਚਮਚੇ ਵੇਸਣ ਦੇ ਪਾ ਦਾਂਗੇ। ਵੇਸਣ ਪਾਉਣ ਨਾਲ barfi ਦਾ ਟੇਸਟ ਬਹੁਤ ਵਧੀਆ ਆਉਂਦਾ, ਤੇ ਵੇਸਣ ਅਸੀਂ ਇਸ ਕਰਕੇ ਥੋੜੀ ਦੇਰ ਬਾਅਦ ਚ ਪਾਇਆ ਕਿਉਂਕਿ ਵੇਸਣ ਬਹੁਤ ਜਲਦੀ ਭੁੱਜ ਜਾਂਦਾ ਹੈ ਤੇ ਆਟੇ ਨੂੰ ਭੁੱਜਣ ਲੱਗਿਆ ਥੋੜਾ ਟਾਈਮ ਲੱਗਦਾ ਹੈ। ਹੌਲੀ ਹੌਲੀ ਦੇਖੋ ਆਟੇ ਦਾ ਤੁਸੀਂ ਕਲਰ ਚੇਂਜ ਹੋ ਰਿਹਾ ਹੈ। ਦਸ ਮਿੰਟਾਂ ਤੋਂ ਆਪਾਂ ਆਟੇ ਨੂੰ ਇਸ ਤਰ੍ਹਾਂ ਹੀ ਭੁੰਨ ਰਹੇ ਹਾਂ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਘਿਓ। barfi ਵਾਸਤੇ ਮੈਂ ਅੱਧੀ ਕੌਲੀ ਘਿਓ ਦੀ ਲਈ ਹੈ। ਹੁਣ ਮੈਂ ਇਹਦੇ ਵਿੱਚ ਚਾਰ ਕੁ ਚਮਚ ਪਹਿਲਾਂ ਘਿਓ ਪਾ ਦਾਂਗੀ। ਮੈਂ ਦੇਸੀ ਘਿਓ ਦਾ ਇਸਤੇਮਾਲ ਕਰ ਰਹੀ ਹਾਂ ਜੀ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਘਿਓ ਪਾ ਸਕਦੇ ਹੋ। ਹੁਣ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਸਾਰੇ ਆਟੇ ਨੂੰ ਘਿਓ ਦੇ ਵਿੱਚ ਮਿਕਸ ਕਰਾਂਗੇ ਜੀ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਪਹਿਲੇ ਘਿਓ ਪਾਇਆ ਸੀ ਤੇ ਇਸ ਦੇ ਨਾਲ ਤੁਸੀਂ ਕੜਛੀ ਲੈਣੀ ਹੈ ਤੇ ਜਿਵੇਂ ਇਹਦੇ ਵਿੱਚ ਥੋੜੀਆਂ ਥੋੜੀਆਂ ਜਿਹੀਆਂ ਢੇਲੀਆਂ ਵੱਜ ਜਾਣਗੀਆਂ ਤੇ ਇਸ ਤਰ੍ਹਾਂ ਨੂੰ ਕੜਛੀ ਦੇ ਨਾਲ ਤੁਸੀਂ ਫੇਹੀ ਜਾਣਾ ਹੈ, ਨਾਲੋਂ ਨਾਲ ਹੀ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਘਿਓ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਫਲੇਮ ਬਿਲਕੁਲ ਆਪਣੀ ਲੋ ਹੀ ਹੈ, ਫਲੇਮ ਆਪਾਂ ਤੇਜ਼ ਨਹੀਂ ਕੀਤੀ। ਹਾਂਜੀ, ਪੰਦਰਾਂ ਮਿੰਟ ਤੋਂ ਅਸੀਂ ਆਟੇ ਨੂੰ ਭੁੰਨ ਰਹੇ ਹਾਂ। ਪਹਿਲਾਂ ਅਸੀਂ ਇਹਨੂੰ ਸੁੱਕਾ ਭੁੰਨਿਆ, ਹੁਣ ਅਸੀਂ ਇਹਨੂੰ ਘਿਓ ਪਾ ਕੇ ਭੁੰਨਿਆ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਅੱਧੀ ਕੌਲੀ ਤੋਂ ਵੀ ਤਿੰਨ ਚਾਰ ਚਮਚੇ ਆਪਣੇ ਤਿੰਨ ਕੁ ਚਮਚੇ ਘਿਓ ਦੇ ਬਚ ਗਏ ਨੇ। ਬਸ ਇੰਨਾ ਘਿਓ ਬਹੁਤ ਹੈ ਜੀ barfi ਵਾਸਤੇ। ਆਟਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਪਾਉਂਦੇ ਹਾਂ ਜੀ ਇਹਦੇ ਵਿੱਚ ਸਮਾਨ ਜੋ ਕਿ ਆਪਾਂ ਤਿਆਰ ਕੀਤਾ ਹੈ। ਆਟਾ ਆਪਣਾ ਬਿਲਕੁਲ ਤਿਆਰ ਹੋ ਗਿਆ ਹੈ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ। ਬਸ ਇਹਦਾ ਕਲਰ ਆਪਾਂ ਇੰਨਾ ਕੀ ਰੱਖਣਾ ਹੈ, ਕਲਰ ਜ਼ਿਆਦਾ ਡਾਰਕ ਨਹੀਂ ਕਰਨਾ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਨਾਰੀਅਲ। ਇੱਥੇ ਮੈਂ ਅੱਧੀ ਕੌਲੀ ਨਾਰੀਅਲ ਨੂੰ ਕੱਦੂਕਸ਼ ਕਰਕੇ ਲਿਆ ਹੈ ਜੀ। ਇਹ ਬਿਲਕੁਲ ਆਪਸ਼ਨਲ ਆ ਜੀ, ਜੇ ਤੁਸੀਂ ਪਾਣਾ ਪਾਓ, ਜੇ ਨਹੀਂ ਪਾਣਾ ਤੇ ਨਾ ਪਾਓ ਜੀ, ਤੁਹਾਡੀ ਆਪਣੀ ਇੱਛਾ। ਨਹੀਂ ਤੇ ਸਿੰਪਲ ਤੁਸੀਂ barfi ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਮੈਂ ਲਏ ਨੇ ਜੀ ਚਾਰ ਬਦਾਮ, ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਹਨਾਂ ਦਾ ਪਾਊਡਰ ਬਣਾ ਲਿਆ ਹੈ ਜੀ। ਤੇ ਪੰਜ ਛੇ ਹਰੀਆਂ ਇਲਾਇਚੀਆਂ, ਇਹਨਾਂ ਨੂੰ ਵੀ ਇਸ ਤਰ੍ਹਾਂ ਦਰੜ ਫਰੜ ਕਰਕੇ ਇਹਦਾ ਪਾਊਡਰ ਬਣਾ ਲਿਆ ਜੀ, ਇਹ ਵੀ ਪਾਵਾਂਗੇ। ਫਲੇਮ ਬਿਲਕੁਲ ਆਪਣੀ ਲੋ ਆ। ਬਾਰ-ਬਾਰ ਮੈਂ ਤੁਹਾਨੂੰ ਇਹੋ ਕਹਿ ਰਹੀ ਹਾਂ ਕਿ ਜਦੋਂ ਵੀ ਤੁਸੀਂ ਇਹ barfi ਬਣਾਉਣੀ ਹੈ, ਬਿਲਕੁਲ ਲੋ ਫਲੇਮ ਤੇ ਤੇ ਬਹੁਤ ਹੀ ਧਿਆਨ ਨਾਲ ਬਣਾਉਣੀ ਹੈ ਜੀ। ਆਹ ਦੇਖੋ ਜੀ, ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਜੋ ਵਿੱਚ ਆਪਾਂ ਬਦਾਮ, ਨਾਰੀਅਲ ਤੇ ਇਲਾਇਚੀ ਪਾਈ ਹੈ, ਉਹਨਾਂ ਦੀ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ, ਕਿਉਂਕਿ ਆਟਾ ਆਪਣਾ ਕਾਫੀ ਗਰਮ ਹੈ ਤੇ ਜਿੰਨਾ ਕੁ ਆਪਾਂ ਇਹਨਾਂ ਨੂੰ ਭੁੰਨਣਾ ਹੈ ਉਹਦੇ ਵਿੱਚ ਹੀ ਇਹ ਭੁੱਜ ਕੇ ਤਿਆਰ ਹੋ ਜਾਣੇ ਨੇ ਜੀ। ਤੇ ਹੁਣ ਅਸੀਂ ਪਾ ਦਾਂਗੇ ਜੀ ਇਹਦੇ ਵਿੱਚ ਸ਼ੱਕਰ। ਮੈਂ ਅੱਧੀ ਕੌਲੀ ਬੂਰਾ ਖੰਡ ਲਈ ਹੈ ਜੀ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ ਜੀ। ਇਹਨੂੰ ਕਰਾਂਗੇ ਜੀ ਮਿਕਸ, ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਤੇ ਹੁਣ ਆਪਾਂ ਇੱਕ ਦੋ ਮਿੰਟ ਇਹਨੂੰ ਹੋਰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਮਿਸ਼ਰਣ ਚੰਗੀ ਤਰ੍ਹਾਂ ਸਾਡਾ ਇਕੱਠਾ ਹੋਣ ਲੱਗ ਜੇ। ਫਿਰ ਆਪਾਂ ਇਹਨੂੰ ਇੱਕ ਟਰੇ ਵਿੱਚ ਸੈੱਟ ਕਰਾਂਗੇ, ਕਿਉਂਕਿ ਇਹ ਬਹੁਤ ਹੀ ਆਸਾਨੀ ਨਾਲ barfi ਬਣਦੀ ਹੈ। ਇਹਦੇ ਵਿੱਚ ਮੇਨ ਇਹ ਹੈ ਕਿ ਆਪਾਂ ਨੂੰ ਕੋਈ ਵੀ ਚਾਸ਼ਨੀ ਦੀ ਜ਼ਰੂਰਤ ਨਹੀਂ ਪੈਂਦੀ। barfi ਦਾ ਨਾਂ ਸੁਣ ਕੇ ਹੀ ਆਪਾਂ ਡਰ ਜਾਈਦਾ ਕਿ barfi ਵਾਸਤੇ ਸਾਨੂੰ ਅਲੱਗ ਤੋਂ ਚਾਸ਼ਨੀ ਬਣਾਉਣੀ ਪੈਂਦੀ ਹੈ ਜੀ। ਇਹ ਬਹੁਤ ਹੀ ਸਿੰਪਲ ਤਰੀਕਾ ਹੈ, ਬਿਨਾਂ ਚਾਸ਼ਨੀ ਤੋਂ ਕੋਈ ਵੀ ਇਸ barfi ਨੂੰ ਬਣਾ ਕੇ ਤਿਆਰ ਕਰ ਸਕਦਾ ਹੈ ਜੀ। ਚਾਰ ਪੰਜ ਮਿੰਟ ਆਪਾਂ barfi ਦੇ ਮਿਸ਼ਰਣ ਨੂੰ ਥੋੜਾ ਹੋਰ ਪਕਾ ਲਿਆ ਸੀ ਤੇ ਮੈਨੂੰ ਥੋੜਾ ਜਿਹਾ ਘਿਓ ਘੱਟ ਲੱਗਾ ਸੀ ਤੇ ਇਹਦੇ ਵਿੱਚ ਮੈਂ ਦੋ ਚਮਚੇ ਘਿਓ ਹੋਰ ਪਾਇਆ, ਤੇ ਤੁਸੀਂ ਆਪਣੇ ਹਿਸਾਬ ਨਾਲ ਘਿਓ ਪਾ ਸਕਦੇ ਹੋ ਜੀ। ਤੇ ਹੁਣ ਇਹਨੂੰ ਆਪਾਂ ਸੈੱਟ ਕਰਦੇ ਹਾਂ ਜੀ। ਇਹਦੇ ਵਾਸਤੇ ਪਹਿਲਾਂ ਆਪਾਂ ਇੱਕ ਟਰੇ ਤਿਆਰ ਕਰਦੇ ਹਾਂ ਤੇ ਫਿਰ ਇਹਦੇ ਵਿੱਚ ਇਹ ਵਾਲਾ ਮਿਸ਼ਰਣ ਪਾਵਾਂਗੇ। ਹੁਣ ਘਿਓ ਬਿਲਕੁਲ ਠੀਕ ਹੈ ਤੇ barfi ਨੇ ਜਦੋਂ ਠੰਡੀ ਹੋਣਾ ਹੈ ਤੇ ਇਹਨੇ ਆਪਣੇ ਆਪ ਹੀ ਸੈੱਟ ਹੋ ਜਾਣਾ ਹੈ। ਹੁਣ ਇਸ ਤਰ੍ਹਾਂ ਜੇ ਆਪਾਂ ਇੱਕ ਟਰੇ ਨੂੰ ਘਿਓ ਲਾ ਕੇ ਗਰੀਸ ਕਰ ਲਿਆ ਜੀ। ਜੇ ਤੁਹਾਡੇ ਕੋਲ ਟਰੇ ਨਹੀਂ ਤੇ ਤੁਸੀਂ ਇਹਨੂੰ ਥਾਲੀ ਵਿੱਚ ਵੀ ਸੈੱਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਲਵਾਂਗੇ ਜੀ ਇੱਕ ਬਟਰ ਪੇਪਰ, ਉਹ ਇਸ ਤੇ ਰੱਖ ਦਾਂਗੇ ਜੀ ਬਸ। ਤੇ ਜੇ ਤੁਹਾਡੇ ਕੋਲ ਇਹ ਵਾਲਾ ਪੇਪਰ ਨਾ ਹੋਵੇ ਤਾਂ ਤੁਸੀਂ ਸਿੰਪਲ ਇਸ ਤਰ੍ਹਾਂ ਵੀ ਇਹਨੂੰ barfi ਦੇ ਮਿਸ਼ਰਣ ਨੂੰ ਇਹਦੇ 'ਚ ਪਾ ਸਕਦੇ ਹੋ ਜੀ। ਜਦੋਂ ਤੁਸੀਂ barfi ਨੂੰ ਗੈਸ ਬੰਦ ਕਰਨਾ ਤਾਂ ਇਹਨੂੰ ਥੋੜੀ ਦੇਰ ਤੁਸੀਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ, ਕਿਉਂਕਿ ਕੜਾਹੀ ਆਪਣੀ ਕਾਫੀ ਗਰਮ ਹੈ ਤੇ ਜੇ ਇੱਕ ਜਗ੍ਹਾ ਹੀ ਇਹ ਮਿਸ਼ਰਣ ਪਿਆ ਰਹੇਗਾ ਤੇ ਇਹਦਾ ਕਲਰ ਬਹੁਤ ਹੀ ਜਲਦੀ ਡਾਰਕ ਹੋ ਜਾਣਾ ਹੈ। ਹਲਕਾ ਜਿਹਾ ਇਹਨੂੰ ਕਰਾਂਗੇ ਆਪਾਂ ਠੰਡਾ ਤੇ ਫਿਰ ਇਹਨੂੰ ਪਾਉਂਦੇ ਹਾਂ ਜੀ ਆਪਾਂ ਟਰੇ ਦੇ ਵਿੱਚ। ਹੁਣ ਅਸੀਂ ਇਹ ਵਾਲੇ ਮਿਸ਼ਰਣ ਨੂੰ ਟਰੇ ਦੇ ਵਿੱਚ ਕੱਢਦੇ ਹਾਂ ਜੀ।
ਇਸ ਤਰ੍ਹਾਂ ਅਸੀਂ barfi ਨੂੰ ਜੀ ਟਰੇ ਦੇ ਵਿੱਚ ਪਾਤਾ ਹੈ ਜੀ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਕਰਾਂਗੇ ਜੀ ਸੈੱਟ। ਆਹ ਦੇਖੋ ਜੀ, ਅਸੀਂ ਪੂਰੇ ਮਿਸ਼ਰਣ ਨੂੰ ਟਰੇ 'ਚ ਪਾਤਾ ਸੀ। ਜਿਸ ਟਾਈਮ ਤੇ ਅਸੀਂ ਮਿਸ਼ਰਣ ਨੂੰ ਪਾਇਆ ਸੀ, ਇਹ ਕਾਫੀ ਡਰਾਈ ਲੱਗ ਰਿਹਾ ਸੀ ਤੇ ਆਪਾਂ ਇਸ ਤਰ੍ਹਾਂ ਇਹਨੂੰ ਕੜਛੀ ਦੀ ਸਹਾਇਤਾ ਨਾਲ ਹਲਕੇ ਹਲਕੇ ਇਸ ਤਰ੍ਹਾਂ ਪ੍ਰੈਸ ਕੀਤਾ ਤੇ ਇਹਦਾ ਸਾਰਾ ਘਿਓ ਇਸ ਦੇ ਉੱਪਰ ਮਿਸ਼ਰਣ ਤੇ ਆ ਗਿਆ। ਬਸ ਇਸ ਤਰ੍ਹਾਂ ਜਦੋਂ ਵੀ ਤੁਸੀਂ barfi ਨੂੰ ਸੈੱਟ ਕਰਨਾ ਹੈ, ਜਦੋਂ ਟਰੇ ਜਾਂ ਥਾਲੀ 'ਚ ਸੈੱਟ ਕਰਨਾ ਹੈ, ਤੇ ਬਸ ਇਸ ਤਰ੍ਹਾਂ ਕੜਛੀ ਦੀ ਉਲਟੀ ਸਾਈਡ ਤੋਂ ਹਲਕੀ ਹਲਕੀ ਇਹਨੂੰ ਇਸ ਤਰ੍ਹਾਂ ਤੁਸੀਂ ਦਬਾਉਣਾ ਹੈ ਤੇ ਇਸ ਤਰ੍ਹਾਂ ਪੂਰਾ ਹੀ ਘਿਓ ਇਹਦੇ ਉੱਪਰ ਆ ਜਾਣਾ ਹੈ। ਤੇ ਹੁਣ ਇਹਨੂੰ ਹੋਰ ਵੀ ਜ਼ਿਆਦਾ ਥੋੜ੍ਹਾ ਜਿਹਾ ਬਣਾਉਂਦੇ ਆ ਜੀ ਵਧੀਆ, ਕਿਉਂਕਿ ਇਹ ਜੇ ਬਹੁਤ ਹੀ ਸਿੰਪਲ ਦਿਖ ਰਹੀ ਹੈ। ਥੋੜ੍ਹੀ ਇਹਦੀ ਕਰਦੇ ਹਾਂ ਜੀ ਸਜਾਵਟ, ਤੇ ਉਹਦੇ ਵਾਸਤੇ ਆਪਾਂ ਲਏ ਨੇ ਜੀ ਇੱਕ ਚਮਚ ਖਸਖਸ ਤੇ ਥੋੜ੍ਹੇ ਜਿਹੇ ਬਦਾਮ। ਇਹਨਾਂ ਨੂੰ ਆਪਾਂ ਦੋ ਹਿੱਸਿਆਂ 'ਚ ਕੱਟ ਲਿਆ ਜੀ ਤੇ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਕੇ ਤੇ barfi ਦੇ ਟੇਸਟ ਨੂੰ ਵਧਾਉਂਦੇ ਆ ਜੀ ਹੋਰ ਜ਼ਿਆਦਾ। ਆਹ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ barfi. Barfi ਵੈਸੇ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਤੁਸੀਂ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ ਜੀ। ਘਿਓ ਨੂੰ ਅਸੀਂ ਹਲਕਾ ਜਿਹਾ ਗਰਮ ਕਰ ਲਿਆ, ਅੱਧਾ ਚਮਚਾ ਆਪਾਂ ਘਿਓ ਲਿਆ ਤੇ ਉਹਦੇ ਵਿੱਚ ਇਹ ਵਾਲੇ ਬਦਾਮ, ਇਹਨਾਂ ਨੂੰ ਕਰਾਂਗੇ ਜੀ ਰੋਸਟ। ਇੱਕ ਦੋ ਮਿੰਟ ਵਾਸਤੇ ਇਹਨੂੰ ਆਪਾਂ ਰੋਸਟ ਕਰ ਲਵਾਂਗੇ ਤੇ ਫਿਰ ਇਹਨੂੰ ਲਾਉਂਦੇ ਆ ਜੀ ਆਪਾਂ barfi ਦੇ ਉੱਪਰ। ਲਓ ਜੀ, ਬਦਾਮ ਹੋ ਗਏ ਨੇ ਜੀ ਰੋਸਟ, ਇਹਨੂੰ ਅਸੀਂ ਕੌਲੀ 'ਚ ਕੱਢ ਲੈਂਦੇ ਆ ਤੇ ਗੈਸ ਬੰਦ ਕਰ ਦਿੰਨੇ ਆ ਜੀ। ਪੈਨ ਨੂੰ ਕਰਾਂਗੇ ਜੀ ਆਪਾਂ ਸਾਫ਼। ਪੈਨ ਆਪਣਾ ਕਾਫੀ ਗਰਮ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਹ ਵਾਲੀ ਖਸਖਸ। ਬਸ ਇਹਨੂੰ ਆਪਾਂ ਥੋੜਾ ਜਿਹਾ ਡਰਾਈ ਰੋਸਟ ਹੀ ਕਰਾਂਗੇ, ਹਲਕਾ ਜਿਹਾ ਸੇਕ ਹੀ ਲਵਾਉਣਾ ਹੈ। ਲਓ ਜੀ, ਬਦਾਮ ਆਪਾਂ ਕਰ ਲਏ ਨੇ ਜੀ ਰੋਸਟ ਤੇ ਇਸ ਤਰ੍ਹਾਂ ਇਹਨੂੰ ਆਪਾਂ barfi ਦੇ ਉੱਪਰ ਲਗਾਵਾਂਗੇ ਜੀ। ਜਿਸ ਹਿਸਾਬ ਨਾਲ ਤੁਸੀਂ ਪੀਸ ਕੱਟਣੇ, ਉਸ ਹਿਸਾਬ ਨਾਲ ਇਹਨਾਂ ਨੂੰ ਲਗਾਓ। ਤੁਸੀਂ ਗਰਮ ਗਰਮ ਹੀ ਇਹਨਾਂ ਦੇ ਉੱਪਰ barfi ਦੇ ਲਗਾ ਦੇਣੇ ਨੇ ਤਾਂ ਕਿ ਇਹ ਚੰਗੀ ਤਰ੍ਹਾਂ barfi ਦੇ ਨਾਲ ਚਿਪਕ ਜਾਣ। ਲਓ ਜੀ, ਬਦਾਮ ਆਪਾਂ barfi ਤੇ ਕਰਤੇ ਜੇ ਸੈੱਟ ਤੇ ਹਲਕਾ ਹਲਕਾ ਤੁਸੀਂ ਇਦਾਂ ਕੜਛੀ ਦੀ ਦੂਜੀ ਸਾਈਡ ਤੋਂ ਇਹਨਾਂ ਨੂੰ ਦਬਾ ਦੇਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਣ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਜੀ barfi. ਕੋਈ ਕਹਿ ਸਕਦਾ ਕਿ ਆਟੇ ਦੀ barfi ਹੈ? ਇਦਾਂ ਲੱਗਦਾ ਕਿ ਆਪਾਂ ਕਾਫੀ ਮਹਿੰਗੀ barfi ਬਣਾ ਕੇ ਤਿਆਰ ਕੀਤੀ ਹੈ ਜੀ। ਹੁਣ ਪਾਵਾਂਗੇ ਥੋੜੀ ਜਿਹੀ ਤੇ ਰੋਸਟ ਕੀਤੀ ਹੋਈ ਖਸਖਸ। ਡਰਾਈ ਫਰੂਟ ਇਹਦੇ ਚ ਆਪਸ਼ਨਲ ਆ ਜੀ, ਤੁਸੀਂ ਜਿਹੜੇ ਵੀ ਪਾਉਣਾ ਚਾਹੁੰਦੇ ਹੋ ਜੀ ਪਾਓ ਆਪਣੇ ਟੇਸਟ ਦੇ ਹਿਸਾਬ ਨਾਲ। ਲਓ ਜੀ, ਆਪਾਂ ਬਹੁਤ ਹੀ ਸਿੰਪਲ ਜਿਹੇ ਆਟੇ ਤੋਂ ਬਹੁਤ ਹੀ ਜ਼ਿਆਦਾ ਆਪਾਂ ਮਹਿੰਗੀ ਨਜ਼ਰ ਆਉਣ ਵਾਲੀ ਮਠਿਆਈ ਬਣਾ ਕੇ ਕਰਤੀ ਜੀ ਤਿਆਰ। ਇਹਨੂੰ ਤੁਸੀਂ ਜ਼ਿਆਦਾ ਮਾਤਰਾ 'ਚ ਵੀ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਹੁਣ ਸਰਦੀਆਂ ਦਾ ਸੀਜ਼ਨ ਆ ਤੇ ਜਦੋਂ ਵੀ ਤੁਹਾਡਾ ਮਨ ਕਰੇ ਮਿੱਠਾ ਖਾਣ ਨੂੰ ਤੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ ਜੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਆਟੇ ਦੀ ਮਠਿਆਈ ਬਣ ਕੇ, barfi ਬਣ ਕੇ ਬਿਲਕੁਲ ਤਿਆਰ ਹੈ ਜੀ।
ਲਓ ਜੀ, barfi ਬਣ ਕੇ ਆਪਣੀ ਬਿਲਕੁਲ ਤਿਆਰ ਹੈ ਤੇ ਆਪਾਂ ਇਹਨੂੰ ਇੱਕ ਟਰੇ ਵਿੱਚ ਸੈੱਟ ਕੀਤਾ ਹੈ ਤੇ ਇਹਨੂੰ ਅਸੀਂ ਹੁਣ ਦੋ ਤਿੰਨ ਘੰਟਿਆਂ ਵਾਸਤੇ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਇਹਨੂੰ ਅਸੀਂ ਫ੍ਰਿਜ ਵਿੱਚ ਨਹੀਂ ਰੱਖਾਂਗੇ ਤੇ ਵਿੱਚ ਜੇ ਇਹਨੂੰ ਆਪਾਂ ਇੱਕ ਘੰਟੇ ਬਾਅਦ ਥੋੜੀ ਸੈੱਟ ਹੁੰਦੀ ਹੈ ਤੇ ਇਹਦੇ ਵਿੱਚ ਨਿਸ਼ਾਨ ਲਗਾ ਦਾਂਗੇ ਤਾਂ ਕਿ ਆਰਾਮ ਨਾਲ ਇਹ ਪੀਸਾਂ ਨੂੰ ਆਪਾਂ ਕੱਟ ਕੇ ਤੇ ਬਾਹਰ ਕੱਢ ਸਕੀਏ। ਮਠਿਆਈ ਬਿਲਕੁਲ ਸੈੱਟ ਹੈ, ਦੋ ਘੰਟੇ ਹੋ ਗਏ ਨੇ ਆਪਾਂ ਇਹਨੂੰ ਰੱਖਿਆ ਨੂੰ ਤੇ ਬਿਲਕੁਲ ਸੈੱਟ ਹੋ ਗਈ ਹੈ ਜੀ। ਹੁਣ ਅਸੀਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਆਪਾਂ ਇਹਦੇ ਵਿੱਚ ਬਟਰ ਪੇਪਰ ਰੱਖਿਆ ਤੇ ਇਸ ਕਰਕੇ ਅਸੀਂ ਆਰਾਮ ਨਾਲ ਇਸ ਮਠਿਆਈ ਨੂੰ ਕੱਢ ਸਕਦੇ ਹਾਂ। ਆਹ ਦੇਖੋ ਜੀ, ਮਠਿਆਈ ਨੂੰ ਆਪਾਂ ਕੱਢ ਕੇ ਚੋਪਿੰਗ ਬੋਰਡ ਤੇ ਰੱਖ ਲਿਆ। ਤੇ ਜੇਕਰ ਤੁਹਾਨੂੰ ਮਠਿਆਈ ਕੱਢਣ 'ਚ ਥੋੜੀ ਜਿਹੀ ਮੁਸ਼ਕਲ ਆਵੇ, ਕਿਉਂਕਿ ਹੁਣ ਸਰਦੀ ਦਾ ਟਾਈਮ ਹੈ ਤੇ ਇਹਦੇ ਵਿੱਚ ਆਪਾਂ ਘਿਓ ਪਾਇਆ ਹੈ ਤੇ ਕਿ ਸਰਦੀ 'ਚ ਘਿਓ ਜੰਮ ਜਾਂਦਾ, ਤੇ ਹਲਕਾ ਜਿਹਾ ਤੁਸੀਂ ਇਹਨੂੰ ਗੈਸ ਦੇ ਉੱਪਰ ਬਿਲਕੁਲ ਇੱਕ ਦੋ ਮਿੰਟ ਵਾਸਤੇ ਸਾਰੀਆਂ ਸਾਈਡਾਂ ਤੇ ਘੁਮਾ ਕੇ ਸੇਕ ਲਵਾ ਲੈਣਾ ਤੇ ਆਰਾਮ ਨਾਲ ਇਹ ਮਠਿਆਈ ਨਿਕਲ ਜਾਣੀ। ਹੁਣ ਅਸੀਂ ਇਹਦੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪੀਸ ਕੱਟ ਕੇ ਤਿਆਰ ਕਰਾਂਗੇ। ਮੈਂ ਇਹਦੇ ਚੌਰਸ ਪੀਸ ਕੱਟਾਂਗੀ। ਆਹ ਦੇਖੋ ਜੀ, ਕਿੰਨੀ ਵਧੀਆ ਮਠਿਆਈ ਬਣੀ ਹੈ। ਪੀਸਾਂ ਤੋਂ ਪਤਾ ਲੱਗ ਰਿਹਾ ਕਿ ਬੜੇ ਆਰਾਮ ਨਾਲ ਇਹ ਕੱਟ ਰਹੀ ਹੈ। ਹੁਣ ਮੈਂ ਇਸ ਤਰ੍ਹਾਂ ਇਹਨੂੰ ਦੂਜੀ ਸਾਈਡ ਤੋਂ ਵੀ ਕੱਟ ਲਵਾਂਗੀ। ਪੀਸ ਤੁਸੀਂ ਆਪਣੀ ਮਰਜ਼ੀ ਨਾਲ ਵੱਡੇ ਛੋਟੇ ਕੱਟ ਸਕਦੇ ਹੋ ਜੀ। ਬਹੁਤ ਹੀ ਹੈਲਦੀ ਮਠਿਆਈ ਹੈ ਤੇ ਬਹੁਤ ਹੀ ਟੇਸਟ ਵੀ ਇਹਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਤੇ ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਤੁਹਾਨੂੰ ਇੱਕ ਪੀਸ ਆਪਾਂ ਦਿਖਾਉਨੇ ਆ ਜੀ। ਆਹ ਦੇਖੋ ਜੀ, ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਹੈ। ਦੂਜੀ ਸਾਈਡ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਸਾਰੇ ਪੀਸਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢਦੇ ਹਾਂ ਜੀ। ਲਓ ਜੀ, ਮਠਿਆਈ ਨੂੰ ਆਪਾਂ ਚੌਰਸ ਪੀਸਾਂ ਵਿੱਚ ਕੱਟ ਕੇ ਤਿਆਰ ਕੀਤਾ ਹੈ। ਦੇਖੋ ਜੀ, ਆਟੇ ਦੀ barfi ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਹੈ ਤੇ ਹੈਲਦੀ ਵੀ ਹੈ। ਜਦੋਂ ਵੀ ਕੁਝ ਮਿੱਠਾ ਹੋਵੇ ਖਾਣਾ, ਤੁਸੀਂ ਇਸ ਮਠਿਆਈ ਨੂੰ ਬਣਾ ਸਕਦੇ ਹੋ, ਕਿਆ ਕਿਉਂਕਿ ਇਹ ਸਾਰਾ ਸਮਾਨ ਸਾਡੇ ਘਰ ਵਿੱਚ ਬੜੇ ਆਰਾਮ ਨਾਲ ਮਿਲ ਜਾਂਦਾ ਹੈ। ਜੇਕਰ ਕੋਈ ਡਰਾਈ ਫਰੂਟ ਨਹੀਂ ਘਰ 'ਚ ਹੈਗਾ ਤਾਂ ਉਹਨੂੰ ਰਹਿਣ ਤੋਂ, ਉਸ ਤੋਂ ਬਿਨਾਂ ਹੀ ਤੁਸੀਂ ਇਸ ਮਠਿਆਈ ਨੂੰ ਬਣਾਓ ਤਾਂ ਵੀ ਇਹ ਮਠਿਆਈ ਦਾ ਆਪਣੇ ਆਪ 'ਚ ਇੱਕ ਬਹੁਤ ਹੀ ਵਧੀਆ ਟੇਸਟ ਹੈ ਤੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਤੁਸੀਂ ਇਹਨੂੰ ਜ਼ਿਆਦਾ ਮਾਤਰਾ 'ਚ ਵੀ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਹੁਣ ਸਰਦੀਆਂ ਵਾ ਤੇ ਇਹ ਥੋੜੀ ਪੰਦਰਾਂ ਵੀਹ ਦਿਨ ਤੱਕ ਬੜੇ ਆਰਾਮ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ ਜੀ। ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ ਜੀ। ਆਹ ਦੇਖੋ ਜੀ, ਕਿੰਨੀ ਸੌਫਟ ਬਣੀ ਹੈ ਜੀ ਮਠਿਆਈ, ਬਹੁਤ ਹੀ ਜ਼ਿਆਦਾ ਨਰਮ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਜੀ। ਇਹ ਸੀ ਮੇਰਾ ਤਰੀਕਾ ਆਟੇ ਦੀ barfi ਬਣਾਉਣ ਦਾ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।